ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਅਸੀਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ। ਤੁਹਾਨੂੰ ਦੱਸ ਦਈਏ ਕਿ ਇੱਕ ਪੰਜਾਬੀ MUSIC INDUSTRY ਦੇ ਸਿੰਗਰ ਨੇ ਕੀ ਕੁਝ ਕਹਿ ਦਿੱਤਾ ਸਿੱਧੂ ਮੂਸੇਵਾਲੇ ਦੇ ਬਾਰੇ। ਹਾਂਜੀ ਦੋਸਤੋ, ਸਿੱਧੂ ਮੂਸੇਵਾਲੇ ਨੂੰ ਗਏ ਨੂੰ 2 ਸਾਲ ਤੋਂ ਵੱਧ ਦਾ ਟਾਈਮ ਜਿਹੜਾ ਕਿ ਹੋ ਚੁੱਕਿਆ ਆ, ਜਿਸ ਤੋਂ ਬਾਅਦ ਕਿ ਇੱਕ ਪੰਜਾਬੀ MUSIC INDUSTRY ਦੇ ਵਿੱਚੋਂ ਇੱਕ ਸਿੰਗਰ ਦਾ ਇੰਟਰਵਿਊ ਆਉਂਦਾ ਆ ਸਾਹਮਣੇ, ਜਿਸ ਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਸਿੱਧੂ ਮੂਸੇਵਾਲਾ ਇਸ ਪੰਜਾਬੀ MUSIC INDUSTRY ਦਾ ਜਿਹੜਾ ਕਿ ਬਾਪ ਨਹੀਂ ਆ। ਜੇਕਰ ਸਿੱਧੂ ਮੂਸੇਵਾਲਾ ਇਸ ਟਾਈਮ 'ਤੇ ਜਿਉਂਦਾ ਹੁੰਦਾ, ਕੀ ਪਤਾ ਸਿੱਧੂ ਮੂਸੇਵਾਲੇ ਦਾ ਨਾਮ ਜਿਹੜਾ ਕਿ ਉਹ ਥੱਲੇ ਆ ਜਾਂਦਾ। ਹਾਂਜੀ ਦੋਸਤੋ, ਇਹ ਸਾਰੀਆਂ ਗੱਲਾਂ ਜਿਹੜੀਆਂ ਕਿ ਪੰਜਾਬੀ MUSIC INDUSTRY ਦੇ ਇੱਕ ਸਿੰਗਰ ਨੇ ਕੀਤੀਆਂ ਨੇ, ਜਿਨ੍ਹਾਂ ਦਾ ਕਿ ਕੁਝ ਦਿਨ ਪਹਿਲਾਂ ਇੱਕ ਇੰਟਰਵਿਊ ਹੋਇਆ ਸੀਗਾ। ਅਤੇ ਹੋਰ ਕੀ ਕੁਝ ਕਿਹਾ ਆ ਸਿੱਧੂ ਮੂਸੇਵਾਲੇ ਦੇ ਫੈਨਾਂ ਨੂੰ ਅਤੇ ਸਿੱਧੂ ਮੂਸੇਵਾਲੇ ਨੂੰ, ਆਓ ਤੁਹਾਨੂੰ ਅਸੀਂ ਬਿਨਾਂ ਦੇਰੀ ਕੀਤੇ ਇਹ ਵੀਡੀਓ ਦਿਖਾ ਦਿੰਦੇ ਹਾਂ। ਜਰੂਰ ਇਹ ਵੀਡੀਓ ਨੂੰ ਐਂਡ ਤੱਕ ਦੇਖਿਓ।
ਮੈਂ ਨਾ ਇੱਕ ਸਿੱਧੂ ਦੇ ਫੈਨਸ ਤੋਂ ਛੋਟੀ ਜਿਹੀ ਗੱਲ ਕਰਨਾ ਚਾਹੁੰਦਾ। ਜਦੋਂ ਲਿਖਦੇ ਨੇ ਨਾ ਕਿ ਇੰਡਸਟਰੀ ਦਾ ਬਾਪ, ਇਹ ਅੱਛਾ ਨਹੀਂ ਲੱਗਦਾ, ਆਹ ਲਾਈਨ ਨਹੀਂ ਅੱਛੀ ਲੱਗਦੀ।
ਬਿਲਕੁਲ।
ਨਹੀਂ ਸੀਗਾ ਉਹ ਇੰਡਸਟਰੀ ਦਾ ਕੋਈ ਬਾਪ, ਕਿਸੇ ਵੀ ਇੰਡਸਟਰੀ ਦਾ ਕੋਈ ਫਾਦਰ ਨਹੀਂ ਬਣ ਸਕਦਾ। ਆਪਾਂ ਕਿਸੇ ਨੂੰ ਵੀ ਚੱਕ ਕੇ ਇੰਡਸਟਰੀ ਦਾ ਫਾਦਰ ਬਣਾ ਦਿੰਦੇ ਹਾਂ, ਨਹੀਂ ਬਣ ਸਕਦਾ ਕੋਈ ਵੀ। ਸ਼ਾਇਦ ਉਹ ਜਿਉਂਦਾ ਰਹਿੰਦਾ, ਪਤਾ ਨਹੀਂ ਇੰਨੀ ਕੁ ਇੱਜ਼ਤ ਬਣਦੀ ਉਹਦੀ ਨਾ ਬਣਦੀ। ਇਹ ਜਿਹੜੀਆਂ ਜੇ ਨਾ, ਜੇ ਦੇ ਪੈਰ ਨਹੀਂ ਹੁੰਦੇ।
ਬਿਲਕੁਲ।
ਮੈਂ ਆਰਟਿਸਟ ਹਾਂ, ਉਹ ਵੀ ਆਰਟਿਸਟ ਸੀ ਤੇ ਹੋਰ ਬਹੁਤ ਲੋਕ ਵੀ ਆਰਟਿਸਟ ਨੇ।
ਬਿਲਕੁਲ।
ਸਾਡਾ ਪਿਓ ਇੱਕੋ ਹੀ ਹੈ ਜਿਹਨੇ ਸਾਨੂੰ ਜਨਮ ਦਿੱਤਾ, ਮਾਂ-ਬਾਪ ਨੇ, ਹੈ ਨਾ? ਸਾਡੇ ਉਹੀ ਮਾਂ-ਬਾਪ ਨੇ।
ਹਾਂਜੀ ਦੋਸਤੋ, ਇਹ ਸੀਗਾ ਵੀਡੀਓ। ਜਿਵੇਂ ਕਿ ਅਸੀਂ ਤੁਹਾਨੂੰ ਵੀਡੀਓ ਦੀ ਸ਼ੁਰੂਆਤ ਦੇ ਦੌਰਾਨ ਦੱਸਿਆ ਸੀਗਾ ਕਿ ਪੰਜਾਬੀ MUSIC INDUSTRY ਦੇ ਕਿਸੇ ਸਿੰਗਰ ਨੇ ਜਿਹੜਾ ਕਿ ਸਿੱਧੂ ਮੂਸੇਵਾਲੇ ਨੂੰ ਇਹ ਸਾਰੀਆਂ ਗੱਲਾਂ ਕਹਿ ਦਿੱਤੀਆਂ ਨੇ ਤੇ ਉਸ ਤੋਂ ਬਾਅਦ ਸਿੱਧੂ ਆਰਮੀ ਨੂੰ ਵੀ ਕਿਹਾ ਕਿ ਸਿੱਧੂ ਮੂਸੇਵਾਲੇ ਨੂੰ ਪੰਜਾਬੀ MUSIC INDUSTRY ਦਾ ਬਾਪ ਲਿਖਣਾ ਜਿਹੜਾ ਕਿ ਉਹ ਹਟ ਜਾਓ, ਜਿਹੜਾ ਕਿ ਸਾਨੂੰ ਚੰਗਾ ਨਹੀਂ ਲੱਗਦਾ। ਇਹ ਸਿੰਗਰ ਦਾ ਕਹਿਣਾ ਆ। ਕੀ ਤੁਸੀਂ ਇਹ ਸਿੰਗਰ ਦਾ ਨਾਮ ਜਾਣਦੇ ਹੋ? ਜੇਕਰ ਜਾਣਦੇ ਹੋ ਤਾਂ ਸਾਨੂੰ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਦਾਂ ਦੀਆਂ ਨਵੀਆਂ ਤਾਜ਼ੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਹਰ ਰੋਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।